ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਚਾਇਤੀ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿਹੜਾ ਸਾਡੇ ਨਾਲ ਖੜ੍ਹਾ, ਉਹਦਾ ਕੱਖ ਨਾ ਰਿਹਾ। ਜਿਹੜਾ ਸਾਡੇ ਨਾਲ ਖੜ੍ਹਾ, ਉਹਦਾ ਕੱਖ ਨਾ ਰਿਹਾ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਇੱਕੋ ਇੱਕ ਠੀਕ ਰਾਹ, ਏਕੇ ਦੇ ਸੰਘਰਸ਼ ਦਾ। ਇੱਕੋ ਇੱਕ ਠੀਕ ਰਾਹ, ਏਕੇ ਦੇ ਸੰਘਰਸ਼ ਦਾ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕਿਰਤੀ ਕਾਮੇ ਦੀ ਲਲਕਾਰ, ਹੋਣ ਨਹੀਂ ਦੇਣੇ ਸੱਜਰੇ ਵਾਰ। ਕਿਰਤੀ ਕਾਮੇ ਦੀ ਲਲਕਾਰ, ਹੋਣ ਨਹੀਂ ਦੇਣੇ ਸੱਜਰੇ ਵਾਰ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਮੁਲਾਜ਼ਮ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜੈ ਚੰਦ ਜੀ, ਬ੍ਰਾਂਚ ਪ੍ਰਧਾਨ ਫਾਜ਼ਿਲਕਾ। ਅਸੀਂ ਇੱਕ ਹੰਗਾਮੀ ਮੀਟਿੰਗ ਆਪਣੀ ਸਾਰੀ ਜਥੇਬੰਦੀ ਬੁਲਾ ਕੇ, ਜਿਹੜਾ ਕਿ ਪੰਜਾਬ ਸਰਕਾਰ ਦੇ ਕਾਲੇ ਕਾਨੂੰਨ ਪੈਦਾ ਕੀਤੇ ਜਾ ਰਹੇ ਨੇ ਔਰ ਮੁਲਾਜ਼ਮ ਮਾਰੂ ਨੀਤੀਆਂ ਅਪਣਾ ਕੇ ਵਿਭਾਗ ਦੇ ਵਿੱਚ ਇਹ ਪੰਚਾਇਤੀਕਰਨ ਔਰ ਨਿੱਜੀਕਰਨ ਕਰਕੇ ਇਹ ਸਾਡੀਆਂ ਸਕੀਮਾਂ ਜਿਹੜੀਆਂ ਜਿੱਥੇ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ, ਅਫਸਰਸ਼ਾਹੀ ਪਿੰਡਾਂ ਵਿੱਚ ਜਾ ਕੇ ਪੰਚਾਇਤਾਂ ਕੋਲੋਂ, ਸਰਪੰਚਾਂ ਕੋਲੋਂ ਲਿਖਾਉਂਦੇ ਨੇ ਕਿ ਇਹ ਸਕੀਮਾਂ ਅਸੀਂ ਤੁਹਾਨੂੰ ਦੇਣੇ ਆ, ਤੁਸੀਂ ਉੱਥੇ ਆਪਣੇ ਬੰਦੇ ਰੱਖ ਲਓ ਔਰ ਉਹ ਬੰਦਿਆਂ ਨੂੰ ਅਸੀਂ ਪੰਜਾਬ ਸਰਕਾਰ ਪੱਕਾ ਕਰੇਗੀ। ਪੱਕਾ ਨਹੀਂ ਕਰੇਗੀ, ਬਲਕਿ ਉਹਨਾਂ ਨਾਲ ਇਹ ਧੋਖਾਧੜੀ ਕਰਕੇ ਅਫਸਰਸ਼ਾਹੀ ਸਾਡੇ ਇਹਨਾਂ ਪੰਚਾਇਤਾਂ ਨੂੰ ਦੇਣਾ ਚਾਹੁੰਦੇ ਨੇ ਔਰ ਸਾਡਾ ਇਹ ਰੁਜ਼ਗਾਰ ਖੋਹ ਕੇ ਸਾਡੇ ਇਹਨਾਂ ਬੰਦਿਆਂ ਨੂੰ ਆਪਣੀ ਰੋਟੀ ਤੋਂ ਅਸਮਰਥ ਕਰਨਾ ਚਾਹੁੰਦੇ ਨੇ। ਅਸੀਂ ਅੱਜ ਇਸ ਲਈ ਇੱਥੇ ਇਹ ਇੱਕ ਆਪਣੀ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਅਸੀਂ ਇਹਨਾਂ ਆਪਣੀ ਜਲ ਸਪਲਾਈਆਂ ਨੂੰ ਅਸੀਂ ਇਹ ਪੰਚਾਇਤਾਂ ਨੂੰ ਨਹੀਂ ਦੇਣ ਦਿਆਂਗੇ। ਭਾਵੇਂ ਸਾਨੂੰ ਇੱਥੇ ਸੰਘਰਸ਼ ਐਕਸੀਅਨ ਦੇ ਬੂਹੇ ਅੱਗੇ ਕਰਨਾ ਪਵੇ, ਭਾਵੇਂ ਐਸਡੀਓ ਦੇ ਬੂਹੇ ਅੱਗੇ ਕਰਨਾ ਪਵੇ, ਅਸੀਂ ਆਪਣੇ ਪੂਰੀ ਜ਼ੋਰ ਔਰ ਤਨਦੇਹੀ ਨਾਲ ਇਹ ਸੰਘਰਸ਼ ਕਰਕੇ ਅਸੀਂ ਇਹਨਾਂ ਨੂੰ ਇਹ ਸਕੀਮਾਂ ਨਹੀਂ ਦੇਣ ਦੇਣੀਆਂ, ਕਿਉਂਕਿ ਸਾਡਾ ਰੋਟੀ ਰੋਜੀ ਦਾ ਸਵਾਲ ਏ। 15, 20-20 ਸਾਲ ਤੋਂ ਸਾਡੇ ਲੱਗੇ ਮੁਲਾਜ਼ਮ ਅੱਜ ਵੀ ਆਪਣੇ ਘਰ ਨੂੰ ਜਾਣਗੇ ਤਾਂ ਆਪਣੇ ਬੱਚੇ ਕਿਵੇਂ ਪਾਲਣਗੇ? ਇਸ ਦੇ ਨਾਲ ਹੀ ਅਸੀਂ ਆਪਣੇ Field and Workshop Worker Union ਦੇ ਸੂਬਾਈ ਆਗੂਆਂ ਨਾਲ ਵੀ ਗੱਲਬਾਤ ਕੀਤੀ ਏ। ਇੱਕ ਵਾਰ ਅਸੀਂ ਅੱਜ ਐਸਡੀਓ ਸਾਹਿਬ ਨੂੰ ਬੜੇ ਪ੍ਰੇਮ ਪਿਆਰ ਸਦਕਾ ਮਿਲ ਕੇ ਕਵਾਂਗੇ, ਜੇਕਰ ਸਾਡੇ ਸਕੀਮਾਂ ਨੂੰ ਤੇ ਨਿੱਜੀਕਰਨ ਕੀਤਾ ਗਿਆ ਤਾਂ ਇਸ ਤੋਂ ਬਾਅਦ ਅਸੀਂ ਤੁਹਾਡੇ ਬੂਹੇ ਤੇ ਦਰੀ ਵਿਛਾ ਕੇ ਸੰਘਰਸ਼ ਕਰਾਂਗੇ। ਬੇਸ਼ੱਕ ਐਸਡੀਓ ਹੋਵੇ ਜਾਂ ਐਕਸੀਅਨ ਹੋਵੇ, ਤਾਂ ਉਸ ਸੰਘਰਸ਼ ਦੇ ਵਿੱਚ ਸਾਡੇ ਸੂਬਾਈ ਆਗੂਆਂ ਵੱਲੋਂ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜੇਕਰ ਤੁਹਾਡੇ ਉੱਥੋਂ ਦੀ ਅਫਸਰਸ਼ਾਹੀ ਨਹੀਂ ਮੰਨਦੀ ਤਾਂ ਉਸ ਧਰਨੇ ਦੇ ਵਿੱਚ ਅਸੀਂ ਸ਼ਮੂਲੀਅਤ ਕਰਕੇ ਤੁਹਾਡੀਆਂ ਜੋ ਸਾਡੇ ਹੱਕੀ ਦੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮਨਵਾਇਆ ਜਾਵੇਗਾ।
ਸਰ, ਕਿਸ ਤਰ੍ਹਾਂ ਦਾ ਕੰਮਕਾਜ ਰਹਿੰਦਾ ਤੁਹਾਡਾ? ਕਿਹਦੇ ਅੰਡਰ ਆਉਂਦਾ ਤੁਹਾਡਾ?
ਸਾਡਾ ਮਹਿਕਮਾ ਪੰਜਾਬ ਸਰਕਾਰ ਦੇ ਅੰਡਰ ਹੈ। ਉਹ ਸਾਡਾ ਜਿਹੜਾ ਇੱਥੋਂ ਦਾ ਸੀਨੀਅਰ ਹੁੰਦਾ ਹੈ, ਉਹ ਜਿਹੜਾ ਸਾਡਾ ਐਕਸੀਅਨ ਸਾਹਿਬ ਹੁੰਦੇ ਨੇ, ਐਕਸੀਅਨ ਸਾਹਿਬ ਦੇ ਥੱਲੇ ਸਾਡੇ ਐਸਡੀਓ ਸਾਹਿਬ ਹੁੰਦੇ ਨੇ, ਐਸਡੀਓ ਸਾਹਿਬ ਦੇ ਥੱਲੇ ਸਾਡੇ ਜੇਈ ਸਾਹਿਬਾਨ ਹੁੰਦੇ ਨੇ, ਜੂਨੀਅਰ ਇੰਜੀਨੀਅਰ। ਔਰ ਇਹ ਜਿਹੜੀ ਸਾਜ਼ਿਸ਼ ਹੈ ਪੰਜਾਬ ਸਰਕਾਰ ਵੱਲੋਂ ਮਿਲ ਕੇ ਉਹਨਾਂ ਦੀ ਮਿਲੀ ਭੁਗਤ ਨਾਲ ਐਵੇਂ ਕਹਿ ਦਿੰਦੇ ਕੋਈ ਲੈਟਰ ਆਈ ਏ, ਪਰ ਅੱਜ ਤੱਕ ਕੋਈ ਲੈਟਰ ਨਹੀਂ, ਨਾ ਹੀ ਕਿਸੇ ਸਰਪੰਚ ਨੇ ਸਾਨੂੰ ਕਿਹਾ ਕਿ ਤੁਸੀਂ ਵਾਟਰ ਵਰਕਸ ਖਾਲੀ ਕਰ ਦਿਓ। ਸਿਰਫ ਇਹ ਉਹਨਾਂ ਵੱਲੋਂ ਹੀ ਭੜਕਾ ਕੇ ਉਸ ਵਾਟਰ ਵਰਕਸ ਨੂੰ ਖਾਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਜੇ ਵਾਟਰ ਵਰਕਸ ਖਾਲੀ ਹੋ ਗਿਆ ਤੇ ਉਸ ਤੋਂ ਬਾਅਦ ਮੁਲਾਜ਼ਮ ਉੱਥੇ ਡਿਊਟੀ ਤੇ ਨਾ ਹੋਵੇਗਾ ਤਾਂ ਅਸੀਂ ਚੱਕ ਕੇ ਪੰਚਾਇਤ ਨੂੰ ਦੇ ਦਿਆਂਗੇ ਕਿ ਵਾਟਰ ਵਰਕਸ ਖਾਲੀ ਹੈ ਜੀ। ਇਹ ਸਾਡੇ ਨਾਲ ਜ਼ਬਰਦਸਤੀ ਉਹ ਧੱਕੇਸ਼ਾਹੀ ਸਾਡੇ ਮੁਲਾਜ਼ਮਾਂ ਨਾਲ ਕਰਕੇ ਉੱਥੋਂ ਸਾਨੂੰ ਹਰਾਸਮੈਂਟ ਕਰਕੇ ਕੱਢਣਾ ਚਾਹੁੰਦੇ ਨੇ। ਸਾਡੇ ਦੋ ਤਿੰਨ ਮੁਲਾਜ਼ਮ ਕੱਲ੍ਹ ਪਰਸੋਂ ਦੇ ਇਸ ਹਰਾਸਮੈਂਟ 'ਚ ਹੈਗੇ ਨੇ। ਜੇਕਰ ਉਹਨਾਂ ਸਾਡੇ ਮੁਲਾਜ਼ਮਾਂ ਨੂੰ ਕੁਝ ਹੋ ਗਿਆ ਤਾਂ ਇਹ ਸਾਰੀ ਜ਼ਿੰਮੇਵਾਰੀ ਇਹ ਪੰਜਾਬ ਸਰਕਾਰ ਦੀ ਔਰ ਜਿਹੜੇ ਇੱਥੋਂ ਦੇ ਸੀਨੀਅਰ ਅਫਸਰ ਨੇ, ਜੇਈ ਨੇ ਜਾਂ ਐਸਡੀਓ ਸਾਹਿਬ ਨੇ, ਇਹ ਉਹਨਾਂ ਦੀ ਬਣੇਗੀ। ਅਸੀਂ ਉਹਨਾਂ ਦੇ ਖਿਲਾਫ ਫਿਰ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅੱਗੇ ਦਾ ਕੀ ਤੁਹਾਡਾ ਸੰਘਰਸ਼ ਰਹੇਗਾ ਜੀ?
ਅੱਗੇ ਜੇ ਸਾਡੀ ਅੱਜ ਕੋਈ ਸੁਣਾਈ ਨਹੀਂ ਹੁੰਦੀ, ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਾਂ ਅਸੀਂ ਜਲਦੀ ਇਸ ਜੇ ਇੱਥੋਂ ਦੇ ਸਬ ਡਿਵੀਜ਼ਨ ਦੇ ਜਿਹੜੇ ਐਸਡੀਓ ਸਾਹਿਬ ਨੇ, ਉਹਨਾਂ ਦੇ ਖਿਲਾਫ ਜਲਦੀ ਧਰਨਾ ਦੇ ਕੇ ਬੇਸ਼ੱਕ ਸਾਨੂੰ ਘਿਰਾਓ ਕਰਨਾ ਪਵੇ, ਕੁਛ ਮਰਜ਼ੀ ਕਰਨਾ ਪਵੇ, ਅਸੀਂ ਉਹ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।